ਪੰਜਾਬ ਦਾ ਇਤਿਹਾਸਿਕ ਸ਼ਹਿਰ ਸਮਾਣਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮਸਜਿਦ ਅਲੀ ਕੀ ਦਰਗਾਹ, ਜਿਹੜੀ ਕਿ ਪੂਰੇ ਭਾਰਤ ਦੇ ਵਿੱਚ ਇੱਕੋ ਦਰਗਾਹ ਹੈ, ਜਿੱਥੇ ਕਿ ਪੂਰੀ ਦੁਨੀਆ ਤੋਂ ਨਤਮਸਤਕ ਜ਼ਿਆਰਤ ਕਰਨ ਦੇ ਲਈ ਸ਼ੀਆ ਮੁਸਲਿਮ ਭਾਈਚਾਰੇ ਦੇ ਲੋਕ ਇੱਥੇ ਆਉਂਦੇ ਹੈ। ਮਸਜਿਦ ਅਲੀ ਦੀ ਦਰਗਾਹ, ਜਿਸ ਤੇ ਮੱਥਾ ਟੇਕਣ ਲਈ ਸਿਰਫ ਮੁਸਲਿਮ ਭਾਈ ਨਹੀਂ ਆਉਂਦੇ, ਬਲਕਿ ਹਰ ਤਬਕੇ ਦਾ ਵਿਅਕਤੀ ਇੱਥੇ ਆ ਕੇ ਸਜਦਾ ਕਰਦਾ ਹੈ ਔਰ ਉਹਨਾਂ ਦੀ ਮਨ ਕੀ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਔਰ ਸਾਲਾਨਾ ਉਰਸ ਆ ਰਿਹਾ ਹੈ, 23-24 ਤਾਰੀਖ ਦਾ ਸਾਲਾਨਾ ਉਰਸ ਹੈ। ਇਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ, ਪ੍ਰਵੀਨ ਹੁਸੈਨ ਜੀ ਆਏ ਹੈ।
ਹਿੰਦੁਸਤਾਨ ਦੇ ਅੰਦਰ ਅਗਰ ਗੱਲ ਕਰੀਏ, ਹਿੰਦੁਸਤਾਨ ਦੀ ਜ਼ਮੀਨ ਉਹ ਇੱਕ ਪਾਕ ਮੁਕੱਦਸ ਜ਼ਮੀਨ ਹੈ, ਜਿਸ ਦੇ ਵਿੱਚ ਹਜ਼ਰਤ ਮੁਹੰਮਦ ਦੇ ਡਾਇਰੈਕਟ ਡਿਸੈਂਡੈਂਟ ਆਏ ਹਿੰਦੁਸਤਾਨ, ਔਰ ਆ ਕੇ ਹਿੰਦੁਸਤਾਨ ਹੀ ਨਹੀਂ ਬਲਕਿ ਪੰਜਾਬ ਦੀ ਖੁਸ਼ਨੁਮਾ ਧਰਤੀ ਨੂੰ ਕਬੂਲ ਕੀਤਾ। ਪੰਜਾਬ ਦੀ ਖੁਸ਼ਨੁਮਾ ਧਰਤੀ ਸਮਾਨਾ, ਸਮਾਣਾ ਦੇ ਵਿੱਚ ਆ ਕੇ ਇੱਥੇ ਉਹਨਾਂ ਨੇ ਸਕੂਨ ਹਾਸਲ ਕੀਤਾ। ਔਰ ਤਕਰੀਬਨ ਅਗਰ ਹਿੰਦੁਸਤਾਨ ਦੇ ਵਿੱਚ ਦੇਖਿਆ ਜਾਏ, ਬਰਰੇ ਸਗੀਰ ਜਾਂ ਇਹ ਕਹੀਏ ਸਬ ਕੰਟੀਨੈਂਟ ਏਸ਼ੀਆ ਦੇ ਅੰਦਰ ਹਿੰਦੁਸਤਾਨ ਔਰ ਪਾਕਿਸਤਾਨ ਦੇ ਵਿੱਚ ਸਿਰਫ ਦੋ ਹੀ ਡਾਇਰੈਕਟ ਡਿਸੈਂਡੈਂਟ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਪਾਏ ਜਾਂਦੇ ਹੈ, ਇੱਕ ਪਾਕਿਸਤਾਨ ਦੇ ਅੰਦਰ ਔਰ ਇੱਕ ਇੱਥੇ। ਇਸ ਤੋਂ ਇਲਾਵਾ ਈਰਾਨ, ਇਰਾਕ ਦੇ ਵਿੱਚ ਡਾਇਰੈਕਟ ਡਿਸੈਂਡੈਂਟ ਜਿਹੜੇ ਹੈ ਉਹ ਸੁੱਤੇ ਹੋਏ ਹੈ। ਤੇ ਇੱਥੇ ਇਮਾਮ ਮਸ਼ਹਦ ਦਾ ਆਣਾ, ਬੇਸਿਕਲੀ ਇਮਾਮ ਜਿਹੜੇ ਸੀਗੇ, ਸ਼ਹਿਜ਼ਾਦਾ ਇਮਾਮ, ਇਹ ਮਸ਼ਹਦ ਸ਼ਹਿਰ ਤੋਂ ਆਏ ਸੀ। ਉਹਨਾਂ ਦੇ ਨਾਮ ਨਾਲ ਜੁੜ ਕੇ ਇਹ ਇਮਾਮ ਮਸ਼ਹਦ ਨਾਮ ਨਾਲ ਇੱਥੇ ਪਹਿਚਾਨੇ ਜਾਣ ਲੱਗੇ। ਔਰ ਇਹ ਬਹੁਤ ਹੀ ਮੁਕੱਦਸ ਹਿੰਦੁਸਤਾਨ ਦੇ ਅੰਦਰ ਜਗ੍ਹਾ ਹੈ। ਔਰ ਸਾਡੀ ਇੱਕ ਡਾਕਟਰ ਨਾਸ਼ਿਰ ਨਕਵੀ ਵੱਲੋਂ ਇੱਕ ਪਿਛਲੇ ਦਿਨ ਇੱਕ ਕਿਤਾਬ ਔਰ ਆਈ ਹੈ, ਜਿਸ ਦਾ ਉਨਵਾਨ ਰੱਖਿਆ ਗਿਆ ਹੈ ਵਾਰਿਸ ਰਸੂਲ ਸ਼ਹਿਜ਼ਾਦਾ ਇਮਾਮ ਅਲੀ ਰਜ਼ਾ ਔਰ ਸਾਮਾਨਾ। ਇਤਿਹਾਸ ਦੇ ਅੰਦਰ ਦਰਜ ਸਾਮਾਨਾ ਜਿਹੜੀ ਖਿਦਮਾਤ ਹੈ ਇਹ ਜ਼ਮੀਨ ਦੀ, ਉਹ ਕਦੇ ਵੀ ਭੁਲਾਈ ਨਹੀਂ ਜਾ ਸਕਦੀ। ਵਾਕਈ ਇਹ ਜ਼ਮੀਨ ਬਹੁਤ ਜ਼ਰਖੇਜ਼ ਹੈ, ਮੁਹੱਬਤ ਦਾ ਪੈਗਾਮ ਹੈ। ਔਰ ਸਭ ਤੋਂ ਬੜੀ ਗੱਲ ਇਹ ਹੈ ਕਿ ਇੱਥੇ ਅਗਰ ਹਿੰਦੁਸਤਾਨ ਦੇਖਣਾ ਹੋਵੇ ਤਾਂ ਸਮਾਨਾ ਦੇ ਵਿੱਚ ਆ ਕੇ ਦੇਖਿਆ ਜਾ ਸਕਦਾ ਹੈ। 1947 ਤੋਂ ਬਾਅਦ ਇੱਥੇ ਮੁਸਲਮਾਨ ਜਦੋਂ ਇੱਥੋਂ ਹਿਜਰਤ ਕਰਕੇ ਚਲੇ ਗਏ ਸੀ, ਤਾਂ ਇਸ ਸ਼ਹਿਰ ਦੇ ਜਿਹੜੇ ਆਮ ਆਦਮੀ ਸੀ, ਆਮ ਸ਼ਹਿਰੀ ਸੀ, ਉਹਨਾਂ ਨੇ ਸਾਰਿਆਂ ਨੇ ਇਸ ਜਗ੍ਹਾ ਨੂੰ ਸੰਭਾਲਿਆ ਔਰ ਹਰ ਵੀਰਵਾਰ ਨੂੰ, ਜਿਹਨੂੰ ਜੁਮੇਰਾਤ ਵੀ ਕਿਹਾ ਜਾਂਦਾ ਹੈ, ਆਏ। ਇੱਥੇ ਸਾਰੀ ਜਿਹੜੀ ਦੇਖਭਾਲ ਹੈ ਉਹਨਾਂ ਵੱਲੋਂ ਕੀਤੀ ਗਈ ਤੇ ਪੂਰੇ ਸ਼ਹਿਰ ਦਾ ਇਸ ਦਰਗਾਹ ਦੇ ਉੱਤੇ ਇਤਕਾਦ ਹੈ, ਪੂਰਾ ਯਕੀਨ ਹੈ। ਨਾ ਜਾਣੇ ਕਿੰਨੇ ਮਾਵਾਂ ਦੀ ਗੋਦ ਇਹਦੇ ਜਿਹੜੀ ਸੁੰਨੀਆਂ ਸੀ, ਇੱਥੇ ਦੁਆਵਾਂ ਦੇ ਨਾਲ ਉਹ ਗੋਦ ਹਰੀ ਹੋਈ। ਨਾ ਜਾਣੇ ਕਿਤਨੇ ਦੁਖੀ ਜਿਹੜੇ ਦਿਲ ਸੀਗੇ, ਉਹਨਾਂ ਨੂੰ ਇੱਥੋਂ ਰਾਹਤ ਮਿਲੀ, ਉਹਨਾਂ ਦੀ ਮਨੋਕਾਮਨਾਵਾਂ ਪੂਰੀ ਹੋਈ। ਔਰ 1947 ਤੋਂ ਲੈ ਕੇ ਹੁਣ ਤੱਕ ਜਿੰਨੀ ਤਾਦਾਦ ਦੇ ਵਿੱਚ ਮੁਸਲਿਮ ਆਉਂਦੇ ਹੈ, ਉਸ ਤੋਂ ਕਿਤੇ ਜ਼ਿਆਦਾ ਤਾਦਾਦ ਦੇ ਵਿੱਚ ਹਿੰਦੂ, ਸਿੱਖ, ਇਹ ਸਾਡਾ ਜਿਹੜਾ ਆਪਣਾ ਸਮਾਣਾ ਦੇ ਅੰਦਰ ਇਹ ਜਿਹੜੀ ਦਰਗਾਹ ਹੈ, ਇਹ ਸਿਰਫ ਮੁਸਲਮਾਨਾਂ ਦੀ ਨਹੀਂ ਹੈ, ਸ਼ੀਆ ਨਹੀਂ ਹੈ, ਬਲਕਿ ਪੂਰੇ ਹਿੰਦੁਸਤਾਨੀ, ਪੂਰੀ ਇਨਸਾਨੀਅਤ, ਪੂਰੀ ਦੁਨੀਆ ਦਾ ਇੱਥੇ ਆਉਣ ਜਾਣ ਹੈ, ਆਉਂਦੇ ਹੈ, ਸ਼ਰਧਾ ਰੱਖਦੇ ਹੈ।
अब जो प्रोग्राम होने जा रहा है उसके बारे में बताइए।
ਕਿਉਂਕਿ ਸਾਲਾਨਾ ਹਰ ਸਾਲ ਸਾਡੇ 23 ਨਵੰਬਰ ਨੂੰ ਇੱਕ ਪ੍ਰੋਗਰਾਮ ਰੱਖਿਆ ਜਾਂਦਾ ਹੈ, ਕਿਉਂਕਿ ਆਜ਼ਾਦੀ ਤੋਂ ਪਹਿਲਾਂ ਵੀ ਇਹ ਡੇਟ ਦੇ ਉੱਤੇ ਪ੍ਰੋਗਰਾਮ ਹੁੰਦੇ ਸੀ, ਤਾਂ ਇਸ ਵਾਰ 23-24 ਨਵੰਬਰ ਨੂੰ ਇਹ ਪ੍ਰੋਗਰਾਮ ਰੱਖਿਆ ਗਿਆ ਹੈ ਔਰ ਇਸ ਦੇ ਵਿੱਚ ਹੁੰਮ ਹੁਮਾ ਕੇ ਲੋਕਾਂ ਦੇ ਆਉਣ ਦੀ ਉਮੀਦ ਹੈ। ਬੇਸ਼ੱਕ ਕੁਝ ਮੁਸ਼ਕਿਲਾਂ ਸਾਨੂੰ ਦਿਖਾਈ ਦੇ ਰਹੀਆਂ, ਜਿਵੇਂ ਕਿ ਮੰਡੀ ਜਿਹੜੀ ਕਿ ਹਰ ਸਾਲ ਸਾਨੂੰ ਉਰਸ ਦੇ ਦੌਰਾਨ ਇਹ ਸਪੇਸ ਮਿਲ ਜਾਂਦੀ ਸੀ, ਅੱਜ ਵੀ ਦੇਖ ਰਹੇ ਹਾਂ ਕਿ ਸਾਡੇ ਕਿਸਾਨ ਵੀਰ ਜਿਹੜੇ ਹੈ ਉਹ ਕੁਝ ਹਾਲਾਤਾਂ ਦੇ ਕਾਰਨ, ਮਜਬੂਰੀ ਦੇ ਕਾਰਨ, ਮੌਸਮ ਦੇ ਹਾਲਾਤਾਂ ਦੇ ਕਾਰਨ ਉਹ ਅਜੇ ਇੱਥੇ ਬੈਠੇ ਹੋਏ ਹੈ ਜਗ੍ਹਾ ਪਰ ਸਾਨੂੰ ਉਮੀਦ ਹੈ ਕਿ ਅਸੀਂ ਮਿਲ ਜੁਲ ਕੇ ਇਸ ਜਗ੍ਹਾ ਦੀ ਜਿਹੜੀ ਕਮੀ ਹੋਏਗੀ ਉਹਨੂੰ ਵੀ ਅਸੀਂ ਦੂਰ ਕਰਾਂਗੇ ਔਰ ਇਹ ਸ਼ਹਿਰ ਵਾਸੀਆਂ ਦਾ ਪ੍ਰੋਗਰਾਮ ਹੈ, ਇਹ ਸ਼ਹਿਰ ਵਾਸੀ ਇਸ ਵਾਰ ਉਠਾਉਣਗੇ, ਸ਼ਹਿਰ ਵਾਸੀਆਂ ਤੋਂ ਹੀ ਉਮੀਦ।
ਮੌਲਵੀ ਸਾਹਿਬ ਵੀ ਖੜੇ हैं, ਗੱਲਬਾਤ ਕਰਦੇ ਹਾਂ।
जी, मैं यहीं पर। अस्सलाम वालेकुम वरहमतुल्लाहि वबरकातुहू। मैं इसी दरगाह शहर समाना सादात में वक्फ़ बोर्ड की तरफ से मुलाजिम इमाम जुमा वल जमात हूँ। यहाँ पर मैं यहीं पर मुकीम रहता हूँ। ये दरगाह इमामज़ादे के आठवीं इमाम इमाम अली रज़ा अलैहिस्सलाम के औलाद में से हैं और बड़ी मुक़द्दस दरगाह है। और जैसे कि परवीन भाई ने बताया है, ये किसी एक फ़िरक़े से मुल्हक़ नहीं है, बल्कि ये इंसानियत से मुल्हक़ है। हर कौम का बंदा यहाँ पर आता है और अपनी मनोकामना पूरी करवा कर क्या नाम है यहाँ से तशरीफ़ लेकर जाता है। बहुत सारी, जैसे परवीन भाई ने बताया, माएँ ऐसी हैं कि जब औलाद थी, दुआएं मांग कर यहाँ पर साहिब औलाद हुई। बहुत सारे दुखे हुए दिल ऐसे थे कि जो दुआ मांगने के बाद में क्या नाम है यहाँ से खुशी के साथ मसरूर होकर यहाँ से गए हैं। और इंशाअल्लाह ताला हर साल की तरह से इस साल भी, इन साल भी जो प्रोग्राम होता है शहज़ादे की दरगाह पर, वो 23 और 24 नवंबर में, महीना यही रहता है, मगर तारीख़ें जो हैं वो मुख्तलिफ हो जाती हैं।
कौन कौन आ रहा है? कोई खास मौलवी कोई संदेश देने के लिए आ रहे हैं?
यहाँ पर बहुत सारे उलमाए कराम और शुअराए कराम जो हैं वो क्या नाम है मुबल्लिगीन यहाँ पर तशरीफ़ ला रहे हैं कि जिनकी ज़बान अक़दस से क्या नाम है बेहतरीन बयानात यहाँ से जारी होंगे और इंसानियत इंशाअल्लाह ताला उससे फ़ैज़याब होगी।
ਠੀਕ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.